ਮੁੱਢ ਤੋਂ ਹੀ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨਾ, ਉਹਨਾਂ ਦੇ ਊੜੇ ਤੇ ਜੂੜੇ ਦੀ ਸੰਭਾਲ ਕਰਨੀ ਸਾਡੀ ਆਪਣੀ ਖੁਦ ਦੀ ਨਿੱਜੀ ਜ਼ਿੰਮੇਵਾਰੀ ਹੀ ਨਹੀਂ, ਸਗੋਂ ਮੁੱਢਲਾ ਫਰਜ਼ ਵੀ ਹੈ। ਭਾਵੇਂ ਕਿ ਸਰਕਾਰਾਂ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਮਾਂ ਬੋਲੀ ਦੇ ਬਣਦੇ ਸਤਿਕਾਰ ਨੂੰ ਬਹਾਲ ਕਰਨ ਦੇ ਲਈ ਕਾਨੂੰਨ ਬਣਾ ਕੇ ਸਖਤੀ ਦੇ ਨਾਲ ਆਪਣੇ ਕਦਮ ਉਠਾਉਣ, ਪਰ ਆਪਣੇ ਬੱਚਿਆਂ ਦੇ ਅੰਦਰ ਗੁਰਮੁਖੀ ਅੱਖਰਾਂ ਦੇ ਪ੍ਰਤੀ ਜੁੜਾਵ ਪੈਦਾ ਕਰਨ ਦੇ ਲਈ ਸਾਡੀ ਆਪਣੀ ਖੁਦ ਦੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ। ਜੇ ਅਸੀਂ ਆਰੰਭ ਤੋਂ ਹੀ ਆਪਣੇ ਬੱਚਿਆਂ ਦੇ ਅੰਦਰ ਆਪਣੇ ਵਿਰਸੇ, ਊੜੇ ਜੂੜੇ ਦੀ ਸੰਭਾਲ ਅਤੇ ਗੁਰਮੁਖੀ ਅੱਖਰਾਂ ਦੇ ਨਾਲ ਉਹਨਾਂ ਦਾ ਪਿਆਰ ਪਾਵਾਂਗੇ, ਤਾਂ ਨਿਸ਼ਚੈ ਹੀ ਕੋਈ ਵੀ ਉਹਨਾਂ ਨੂੰ ਉਹਨਾਂ ਦੇ ਵਿਰਸੇ ਤੋਂ ਤੋੜ ਨਹੀਂ ਸਕਦਾ। ਸੋ ਇਸ ਗੱਲ ਕਰਕੇ ਸਾਡੀ ਆਪਣੀ ਖੁਦ ਦੀ ਇਹ ਨਿੱਜੀ ਜ਼ਿੰਮੇਵਾਰੀ ਹੈ। ਆਓ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜੀਏ ਤੇ ਉਹਨਾਂ ਦੇ ਊੜੇ ਜੂੜੇ ਦੀ ਸੰਭਾਲ ਕਰੀਏ। ਧੰਨਵਾਦ।